ਅੱਜ ਅਸੀਂ ਇਸ ਖੇਡਾਂ ਵਤਨ ਪੰਜਾਬ ਦੀਆਂ ਪ੍ਰੋਗਰਾਮ ਦਾ ਆਗਾਜ਼ ਕਰਾਂਗੇ ਔਰ ਇਹਨਾਂ ਖੇਡਾਂ ਦੇ ਵਿੱਚ ਜਿੰਨਾ ਵੀ ਬੱਚੇ ਜਿੰਨੇ ਵੀ ਭਾਗ ਲੈ ਰਹੇ ਆ, ਸਾਰੇ ਵਧਾਈ ਦੇ ਪਾਤਰ ਆ ਔਰ ਜਿੰਨੇ ਇਹਨਾਂ ਖੇਡਾਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਆਉਣ ਵਾਲੇ ਕੋਚ, ਅਧਿਆਪਕ ਸਾਹਿਬਾਨ ਨੂੰ ਵੀ ਵਧਾਈ ਦੇ ਪਾਤਰ ਆ, ਕਿਉਂਕਿ ਗੁਰੂ, ਅਧਿਆਪਕ, ਉਸਤਾਦ ਲੱਗਦੇ ਪਿਆਰੇ ਬੜੇ ਨੇ, ਇਹਨਾਂ ਦੇ ਹੱਥਾਂ ਨੇ ਲੱਖਾਂ ਹੀ ਪੁੱਤ ਘੜੇ ਨੇ। ਵੱਡੇ ਤੋਂ ਵੱਡਾ ਰੁਤਬਾ ਵੀ ਇਹਨਾਂ ਨੇ ਹੀ ਜਾਇਆ ਏ, ਇਸੇ ਲਈ ਤਾਂ ਕੌਮ ਦਾ ਨਿਰਮਾਤਾ ਅਖਵਾਇਆ ਏ। ਭਾਗ ਘਟਾਓ ਗੁਣਾਂ ਤੇ ਜੋੜ ਦੀ ਸਿੱਖਿਆ ਦਿੰਦੇ ਨੇ ਜ਼ਿੰਦਗੀ ਦੇ ਹਰ ਮੋੜ ਦੀ। ਨਾਮ ਚੇਤੇ ਰੱਖਦੀਆਂ ਉਹਨਾਂ ਪਿੰਡਾਂ ਵਾਲੀਆਂ ਜੂਹਾਂ ਨੇ, ਜਿੱਥੇ ਜੋਤ ਨਾਲ ਜੋਤ ਲਾਈ ਇਹਨਾਂ ਪਵਿੱਤਰ ਰੂਹਾਂ ਨੇ। ਰੁਤਬੇ ਉੱਚੇ ਤੋਂ ਉੱਚੇ ਭਾਵੇਂ ਵਿੱਚ ਜੱਗ ਦੇ ਨੇ, ਪਰ ਪੈਰੀ ਹੱਥ ਸਿਰਫ ਅਧਿਆਪਕਾਂ ਦੇ ਹੀ ਲੱਗਦੇ ਨੇ, ਪੈਰੀ ਹੱਥ ਸਿਰਫ ਅਧਿਆਪਕਾਂ ਦੇ ਲੱਗਦੇ ਨੇ। ਸੋ ਇਹਨਾਂ ਅਧਿਆਪਕਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਹਨਾਂ ਫੁੱਟਦੀਆਂ ਕਰੂੰਬਲਾਂ ਨੂੰ ਇਸ ਗਰਾਊਂਡ 'ਚ ਲੈ ਕੇ ਆਏ ਨੇ। ਸੋ ਕੁਝ ਹੀ ਪਲਾਂ ਦੇ ਵਿੱਚ ਸਾਡੇ ਮੁੱਖ ਮਹਿਮਾਨ ਇਸ ਮੰਚ ਤੇ ਆਮਦ ਕਰਨਗੇ, ਸੋ ਉਹਨਾਂ ਦੀ ਆਮਦ ਤੇ ਅਸੀਂ ਪ੍ਰੋਗਰਾਮ ਦਾ ਆਗਾਜ਼ ਕਰਾਂਗੇ। ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਇਸੇ ਤਰ੍ਹਾਂ ਹੀ ਅਨੁਸ਼ਾਸਨ ਦਾ ਸਬੂਤ ਦਿੰਦੇ ਹੋਏ ਆਪਣੀ ਆਪਣੀ ਜਗ੍ਹਾ ਤੇ ਜਿੱਥੇ ਵੀ ਜਿਹਦੀ ਡਿਊਟੀ ਲੱਗੀ ਹੈ, ਸੋ ਆਪਣੀ ਡਿਊਟੀ ਨੂੰ ਬਾਖੂਬੀ ਨਿਭਾਉਂਦੇ ਹੋਏ ਇਸੇ ਤਰ੍ਹਾਂ ਤੁਸੀਂ ਆਪਣੀਆਂ ਡਿਊਟੀਆਂ ਨਿਭਾਉਂਦੇ ਰਹੋਗੇ। ਮਹਿਮਾਨ ਪਹੁੰਚੇ ਹੈ, ਸੋ ਅਸੀਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਨਿੱਘਾ ਸਵਾਗਤ ਕਰਦੇ ਹਾਂ। ਬਣ ਜਾਣੀਆਂ ਅਖਬਾਰਾਂ ਦੀਆਂ ਸੁਰਖੀਆਂ ਵੱਡੀਆਂ ਨੇ, ਬਣ ਜਾਣੀਆਂ ਅਖਬਾਰਾਂ ਦੀਆਂ ਸੁਰਖੀਆਂ ਵੱਡੀਆਂ ਨੇ ਕਿ ਬਠਿੰਡੇ ਵਾਲਿਆਂ ਨੇ ਹਰ ਥਾਂ ਤੇ ਝੰਡੀਆਂ ਗੱਡੀਆਂ ਨੇ। ਬਣ ਜਾਣੀਆਂ ਅਖਬਾਰਾਂ ਦੀਆਂ ਸੁਰਖੀਆਂ ਵੱਡੀਆਂ ਨੇ ਕਿ ਬਠਿੰਡੇ ਵਾਲਿਆਂ ਨੇ ਹਰ ਥਾਂ ਤੇ ਝੰਡੀਆਂ ਗੱਡੀਆਂ ਨੇ। ਬੂਰ ਪੈ ਜਾਂਦਾ ਕਹਿੰਦੇ ਆਖਰ ਚੰਗੀਆਂ ਸੋਚਾਂ ਨੂੰ, ਬੂਰ ਪੈ ਜਾਂਦਾ ਕਹਿੰਦੇ ਆਖਰ ਚੰਗੀਆਂ ਸੋਚਾਂ ਨੂੰ, ਚਹਿਲ ਸਿਜਦਾ ਕਰਦਾ ਬੱਚਿਆਂ ਸਮੇਤ ਕੋਚਾਂ ਨੂੰ, ਚਹਿਲ ਸਿਜਦਾ ਕਰਦਾ ਬੱਚਿਆਂ ਸਮੇਤ ਕੋਚਾਂ ਨੂੰ। ਤੁਸੀਂ ਬਹੁਤ ਖੁਸ਼ੀ ਹੁੰਦੀ ਹੈ, ਇਹ ਰੂਹ ਦੀ ਖੁਸ਼ੀ ਦੀ ਗੱਲ ਹੈ। ਖੁਸ਼ੀ ਨੂੰ ਪੁੱਛਿਆ ਇੱਕ ਦਿਨ, ਦੱਸ ਕਿੱਥੇ ਤੇਰਾ ਵਾਸਾ ਨੀ, ਹੌਲੀ ਹੌਲੀ ਜ਼ਿੰਦਗੀ ਵਿੱਚੋਂ ਮੁੱਕਦਾ ਜਾਂਦਾ ਹਾਸਾ ਨੀ। ਖੁਸ਼ੀਆਂ ਵਾਲੇ ਦੁਆਰ ਸਾਡੇ ਪਤਾ ਨਹੀਂ ਕੌਣ ਢੋ ਗਿਆ, ਤੈਨੂੰ ਲੱਭਦਾ ਲੱਭਦਾ ਝੱਲੀਏ ਮੈਂ ਵੀ ਝੱਲਾ ਹੋ ਗਿਆ। ਇੱਕ ਵਾਰੀ ਤੇ ਦੱਸ ਜਾ ਅੜੀਏ ਗੱਲ ਤੂੰ ਆਪਣੇ ਦਿਲ ਦੀ ਨੀ, ਕਿਹੜੀ ਹੱਟੀ ਤੋਂ ਖਰੀਦਾਂ ਤੈਨੂੰ, ਕਿਹੜੇ ਬਾਜ਼ਾਰ ਚੋਂ ਮਿਲਦੀ ਨੀ। ਅੱਗਿਓਂ ਖੁਸ਼ੀ ਹੱਸ ਕੇ ਬੋਲੀ, ਮੈਂ ਹਾਂ ਤੈਨੂੰ ਦੱਸਦੀ ਵੇ, ਬਾਹਰ ਕੀ ਲੱਭਦਾ ਫਿਰਦਾ ਝੱਲਿਆ, ਅੰਦਰ ਤੇਰੇ ਵਸਦੀ ਵੇ। ਲੱਭਣ ਦੀ ਕੋਸ਼ਿਸ਼ ਕਰੀ ਨਾ ਵੱਡੀਆਂ ਮਾੜੀਆਂ ਮੱਲਾਂ 'ਚ, ਮੈਂ ਤਾਂ ਹਾਂ ਮਿਲਦੀ ਸੋਹਣਿਆ ਛੋਟੀਆਂ ਛੋਟੀਆਂ ਗੱਲਾਂ 'ਚ। ਬੱਚੇ ਦੀ ਮੁਸਕਾਨ 'ਚ ਮਿਲਦੀ, ਤੋਤਲੀ ਜ਼ੁਬਾਨ 'ਚ ਮਿਲਦੀ, ਖੁਸ਼ਦਿਲ ਜੇ ਹੁੰਦੇ ਜਿਹੜੇ ਟਾਵੇਂ ਟਾਵੇਂ ਇਨਸਾਨ 'ਚ ਮਿਲਦੀ। ਆਪਣੀ ਹੀ ਮੌਜ 'ਚ ਜਿਹੜੇ ਉੱਠਦੇ ਤੇ ਬਹਿੰਦੇ ਨੇ, ਮੈਂ ਤਾਂ ਹਾਂ ਮਿਲਦੀ ਸੋਹਣਿਆ ਜਿਹੜੇ ਸਾਦਗੀ ਦੇ ਵਿੱਚ ਰਹਿੰਦੇ ਨੇ। ਭੁੱਖੇ ਦੀ ਮਟਾਈ ਕਿਸੇ ਭੁੱਖ 'ਚੋਂ ਮਿਲਦੀ, ਸਾਂਝੀ ਥਾਂ ਲਾਏ ਕਿਸੇ ਰੁੱਖ 'ਚੋਂ ਮਿਲਦੀ, ਪਿਆਸੇ ਨੂੰ ਪਿਆਏ ਗਏ ਪਾਣੀ 'ਚੋਂ ਮਿਲਦੀ, ਅੰਮ੍ਰਿਤ ਵੇਲੇ ਗੁਰੂਆਂ ਦੀ ਮੈਂ ਬਾਣੀ 'ਚੋਂ ਮਿਲਦੀ, ਟਿਪ ਟਿਪ ਕਰਕੇ ਪੈਂਦੀਆਂ ਮੈਂ ਕਣੀਆਂ 'ਚੋਂ ਮਿਲਦੀ, ਅਸਮਾਨ 'ਚ ਸਤਰੰਗੀਆਂ ਪੀਂਘਾਂ ਬਣੀਆਂ ਤੋਂ ਮਿਲਦੀ।
ਪੋਹ ਮਾਘ ਦੀ ਕੋਸੀ ਕੋਸੀ ਧੁੱਪ ਚੋਂ ਮਿਲਦੀ, ਬੋਲਣਾ ਬੰਦ ਕਰ ਚਹਿਲਾ ਵੇ, ਕਦੇ ਕਦੇ ਮੈਂ ਚੁੱਪ ਚੋਂ ਮਿਲਦੀ, ਕਦੇ ਕਦੇ ਮੈਂ ਚੁੱਪ ਚੋਂ ਮਿਲਦੀ, ਕਦੇ ਕਦੇ ਮੈਂ ਚੁੱਪ ਚੋਂ ਮਿਲਦੀ। ਦੀਆਂ ਸੁਰਖੀਆਂ ਵੱਡੀਆਂ ਨੇ ਕਿ ਬਠਿੰਡੇ ਵਾਲਿਆਂ ਨੇ ਹਰ ਥਾਂ ਤੇ ਝੰਡੀਆਂ ਗੱਡੀਆਂ ਨੇ। ਬੂਰ ਪੈ ਜਾਂਦਾ ਕਹਿੰਦੇ ਆਖਰ ਚੰਗੀਆਂ ਸੋਚਾਂ ਨੂੰ, ਚਹਿਲ ਸਜਦਾ ਕਰਦਾ ਬੱਚਿਆਂ ਸਮੇਤ ਕੋਚਾਂ ਨੂੰ, ਚਹਿਲ ਸਜਦਾ ਕਰਦਾ ਬੱਚਿਆਂ ਸਮੇਤ ਕੋਚਾਂ ਨੂੰ। ਸ਼ੁਕਰੀਆ ਜੀ, ਜਿਉਂਦੇ ਵਸਦੇ ਰਹੋ। ਮੈਂ ਮੰਚ ਤੋਂ ਨਿੱਘਾ ਸੱਦਾ ਦੇਵਾਂਗਾ ਪ੍ਰਵਿੰਦਰ ਸਿੰਘ ਜੀ, ਜ਼ਿਲ੍ਹਾ ਖੇਡ ਅਫਸਰ, ਕਿ ਉਹ ਮੰਚ ਤੇ ਆਉਣਗੇ ਤੇ ਸਾਡੇ ਆਏ ਹੋਏ ਮਹਿਮਾਨਾਂ ਨੂੰ ਦੋ ਲਫ਼ਜ਼ ਸਵਾਗਤ, ਨਿੱਘਾ ਸਵਾਗਤ, ਜੀ ਆਇਆਂ ਨੂੰ ਕਹਿਣਗੇ ਪ੍ਰਵਿੰਦਰ ਸਿੰਘ ਜੀ, ਜ਼ਿਲ੍ਹਾ ਖੇਡ ਅਫਸਰ।
ਪੰਜਾਬ ਦੀਆਂ ਸੀਜ਼ਨ ਤਿੰਨ ਜ਼ਿਲ੍ਹਾ ਪੱਧਰੀ Tournament ਦੇ ਵਿੱਚ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਇੱਥੇ ਸਾਡੇ ਡਾਇਰੈਕਟਰ ਰਾਜਨ ਅਮਰਦੀਪ ਸਿੰਘ ਜੀ ਆਏ ਆ। ਇਹਨਾਂ ਦਾ ਇੱਥੇ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਸਾਡੀ ਖੇਡ ਵਿਭਾਗ ਵੱਲੋਂ ਧੰਨਵਾਦ ਕਰਦਾ ਹਾਂ। Thank you.
ਬਹੁਤ ਬਹੁਤ ਮਿਹਰਬਾਨੀ। ਫੁੱਟਦੀਆਂ ਇਹ ਕਰੂੰਬਲਾਂ ਜਦ ਪੜ੍ਹਨਗੀਆਂ ਅੱਖਰਾਂ ਨੂੰ, ਤੋੜ ਦੇਣਗੀਆਂ ਵਹਿਮ ਭਰਮ ਦੇ ਸਾਰੇ ਚੱਕਰਾਂ ਨੂੰ। ਅੱਜ ਪੜ੍ਹਦੇ ਨੇ ਨਾਵਲ, ਕਵਿਤਾ ਜਾਂ ਕਹਾਣੀ ਜੀ, ਕੱਲ੍ਹ ਨੂੰ ਇਹ ਵੀ ਬਣ ਜਾਣਗੇ ਹਸਤੀ ਜਾਣੀ ਪਹਿਚਾਣੀ ਜੀ, ਕੱਲ੍ਹ ਨੂੰ ਇਹ ਵੀ ਬਣ ਜਾਣਗੇ ਹਸਤੀ ਜਾਣੀ ਪਹਿਚਾਣੀ ਜੀ। ਸੋ ਮੈਂ ਮੰਚ ਤੋਂ ਨਿੱਘਾ ਸੱਦਾ ਦੇਵਾਂਗਾ ਕਿ ਅਸੀਂ ਮਾਰਚ ਪਾਸਟ ਦੀ ਜਿਹੜੀ ਰਸਮ ਅਦਾ ਕਰਨੀ ਹੈ। ਮੈਂ ਸਾਡੇ ਮਹਿਮਾਨਾਂ ਨੂੰ ਜਿਹੜੀ ਰਸਮ ਹੈ ਉਹ ਸਲਾਮੀ ਲੈਣਗੇ। ਮੈਂ ਬੇਨਤੀ ਕਰਾਂਗਾ ਸਾਡੇ ਮਹਿਮਾਨਾਂ ਨੂੰ ਕਿਰਪਾ ਕਰਕੇ ਮੰਚ ਤੇ ਖੜੇ ਹੋ ਕੇ ਵਿਰਾਜਮਾਨ ਹੋ ਜਾਣਗੇ ਤਾਂ ਕਿ ਸੋ Bathina ਬਲਾਕ ਨੁਮਾਇੰਦਗੀ ਕਰਦਾ ਹੋਇਆ ਸਭ ਤੋਂ ਅੱਗੇ ਇਸ ਮਾਰਚ ਦੀ ਭਵਿੱਖ, ਸਾਡੀਆਂ ਖੇਡਾਂ ਦਾ ਭਵਿੱਖ ਇਸ ਮੰਚ ਤੋਂ ਮਾਰਚ ਪਾਸਟ ਦੀ ਰਸਮ ਦੇ ਵਿੱਚ ਹਿੱਸਾ ਲੈਂਦੇ ਹੋਏ ਬੱਚੇ, ਜਿਨ੍ਹਾਂ ਨੇ ਕੱਲ੍ਹ ਨੂੰ ਚੋਟੀ ਦੇ ਖਿਡਾਰੀ ਬਣਨਾ ਹੈ, ਅੱਜ ਇਹਨਾਂ ਗਰਾਊਂਡਾਂ ਦੇ ਵਿੱਚ ਖੇਡ ਕੇ। ਗੋਨਿਆਣਾ ਬਲਾਕ ਮਾਰਚ ਪਾਸਟ ਦੀ ਰਸਮ ਦੇ ਵਿੱਚ ਹਿੱਸਾ ਲੈਂਦੇ ਹੋਏ। ਸੰਗਤ ਬਲਾਕ ਮੰਚ ਦੇ ਬਿਲਕੁਲ ਅੱਗਿਓਂ ਮਾਰਚ ਪਾਸਟ ਦੀ ਰਸਮ ਦੇ ਵਿੱਚ ਹਿੱਸਾ ਲੈਂਦੇ ਬੱਚੇ। ਉਸ ਤੋਂ ਬਾਅਦ ਭਗਤਾ ਬਲਾਕ ਦੇ ਬੱਚੇ ਆਪਣੀ ਕਲਾ ਦੇ ਜੌਹਰ ਇਸ ਮੰਚ ਤੋਂ। ਭਗਤਾ ਬਲਾਕ।
ਰਸਮ ਦੇ ਵਿੱਚ ਹਿੱਸਾ ਲੈਂਦੇ ਤਲਵੰਡੀ ਬਲਾਕ ਦੇ ਬੱਚੇ, ਜਿਨ੍ਹਾਂ ਨੇ ਇਹਨਾਂ ਖੇਡਾਂ ਦੇ ਵਿੱਚ ਭਾਗ ਲੈਂਦੇ ਹੋਏ ਹੌਲੀ ਹੌਲੀ ਆਪਣੀਆਂ ਮੰਜ਼ਿਲਾਂ ਸਰ ਕਰਨੀਆਂ, ਚੋਟੀ ਦੇ ਖਿਡਾਰੀ ਬਣਨਾ ਹੈ। ਰਾਮਪੁਰਾ ਬਲਾਕ ਰਾਮਪੁਰਾ ਬਲਾਕ ਦੇ ਫੂਲ ਬਲਾਕ ਦੇ ਬੱਚੇ ਫੂਲ ਬਲਾਕ ਦੇ ਬੱਚੇ ਮਾਰਚ ਪਾਸਟ ਖਿਡਾਰੀ। Bathina ਕਾਰਪੋਰੇਸ਼ਨ Bathina ਕਾਰਪੋਰੇਸ਼ਨ ਦੇ ਬੱਚੇ ਮਾਰਚ ਪਾਸਟ ਦੀ ਰਸਮ ਦੇ ਵਿੱਚ ਸੋਹਣੀਆਂ ਸੋਹਣੀਆਂ ਡਰੈਸ ਦੇ ਵਿੱਚ ਸਜੇ ਬੱਚੇ, ਕੱਲ੍ਹ ਦੇ ਚੋਟੀ ਦੇ ਖਿਡਾਰੀ ਅੱਜ ਇਹਨਾਂ ਗਰਾਊਂਡਾਂ ਦੇ ਵਿੱਚ ਆਪਣੀ ਧਮਾਲ ਪਾਉਣਗੇ। ਸੋ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਮਾਰਚ ਪਾਸਟ ਦੀ ਰਸਮ ਦੇ ਵਿੱਚ ਆਪਣੇ ਇਹਨਾਂ ਬੱਚਿਆਂ ਨੂੰ ਇਸ ਉਪਰਾਲੇ ਤਹਿਤ ਖੇਡਾਂ ਵਤਨ ਪੰਜਾਬ ਦੀਆਂ ਦਾ ਆਗਾਜ਼ ਇਸ ਮੰਚ ਤੋਂ ਹੋਣ ਜਾ ਰਿਹਾ ਹੈ ਜ਼ਿਲ੍ਹਾ ਪੱਧਰ ਦੀਆਂ ਖੇਡਾਂ ਦੇ ਵਿੱਚ। ਸੋ ਪ੍ਰੋਗਰਾਮ ਦੀ ਰੂਪਰੇਖਾ ਨੂੰ ਅੱਗੇ ਵਧਾਉਂਦੇ ਹੋਏ ਮੈਂ ਮੰਚ ਤੋਂ ਨਿੱਘਾ ਸੱਦਾ ਦੇਵਾਂਗਾ ਸਾਡੇ ਪ੍ਰੋਗਰਾਮ ਦੇ ਮੁੱਖ ਮਹਿਮਾਨ Rajan Amardeep Singh ji, Director Water and Sanitation ਵਿਭਾਗ ਪੰਜਾਬ, ਕਿ ਉਹ ਮੰਚ ਤੇ ਆਉਣਗੇ ਤੇ ਆਪਣੇ ਚੰਦ ਅਲਫਾਜ਼ ਸਾਡੇ ਨਾਲ ਸਾਂਝੇ ਕਰਨਗੇ। ਸਾਡੇ ਬਹੁਤ ਹੀ ਸਤਿਕਾਰਯੋਗ ਰਾਜਨ ਅਮਰਦੀਪ ਸਿੰਘ ਜੀ, ਡਾਇਰੈਕਟਰ ਸਾਹਿਬ, ਵਾਟਰ ਐਂਡ ਸੈਨੀਟੇਸ਼ਨ ਵਿਭਾਗ ਪੰਜਾਬ।
ਨਸ਼ੇ ਨੂੰ ਲਿਆਂਦਾ। ਨਸ਼ਾ ਵੇਚ ਕੇ ਪੈਸਾ ਕਮਾਉਣ ਦੀ ਲਾਲਸਾ ਨੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ 'ਚ।
ਸੋ ਗੁਬਾਰੇ ਛੱਡਣ ਦੀ ਇਹ ਰਸਮ ਇਸ ਮੰਚ ਤੋਂ ਸਾਡੇ ਮੁੱਖ ਮਹਿਮਾਨ ਰਾਜਨ ਅਮਰਦੀਪ ਸਿੰਘ ਜੀ, Director Water and Sanitation ਵਿਭਾਗ ਪੰਜਾਬ। ਸੋ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ ਇਹ ਰਸਮ ਇਸ ਮੰਚ ਤੋਂ ਅਦਾ ਕੀਤੀ ਜਾ ਰਹੀ ਆ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ। ਬਠਿੰਡੇ ਸ਼ਹਿਰ ਦੀ ਬੱਚੀ ਜਿਹਨੇ ਤਿੰਨ ਵਾਰ ਪੰਜਾਬ ਚੈਂਪੀਅਨ ਬਣੀ ਹੈ, ਚਾਰ ਸਾਲਾਂ ਦੀ ਸੀ ਜਦੋਂ ਸ਼ਤਰੰਜ ਖੇਡਣ ਲੱਗੀ ਸੀ, ਸੱਤ ਸਾਲ ਉਮਰ ਦੀ ਤਨਿਸ਼ਕਾ, ਇਹਨੂੰ ਮੰਚ ਤੋਂ ਸਨਮਾਨਿਤ ਕੀਤਾ ਜਾਣਾ। ਮੈਂ ਬੇਨਤੀ ਕਰਾਂਗਾ ਸਾਡੇ ਮਹਿਮਾਨਾਂ ਨੂੰ ਕਿ ਕਿਰਪਾ ਕਰਕੇ ਇਸ ਬੱਚੀ ਨੂੰ ਇਸ ਮੰਚ ਤੋਂ। ਤਿੰਨ ਵਾਰ ਪੰਜਾਬ ਚੈਂਪੀਅਨ ਰਹੀ ਹੈ, ਏਸ਼ੀਅਨ ਗੇਮਸ ਖੇਡਣ ਜਾ ਰਹੀ ਹੈ ਦਸੰਬਰ ਦੇ ਵਿੱਚ। ਇੱਕ ਵਾਰ ਜ਼ੋਰਦਾਰ ਤਾੜੀ ਇਸ ਸਭ ਤੋਂ ਛੋਟੀ ਉਮਰ ਦੇ ਖਿਡਾਰਨ ਦੇ ਲਈ। ਕਰੇ ਮਿੱਠਾ ਬੋਲ ਕੇ ਕਿਸੇ ਦਾ ਖੂਨ ਵਧਾਉਣਾ ਖੂਨਦਾਨ ਤੋਂ ਘੱਟ ਨਹੀਂ ਹੁੰਦਾ। ਮਿਲ ਜਾਂਦੀ ਹੈ ਮੰਜ਼ਿਲ ਜਦੋਂ ਦਿਲਾਂ 'ਚ ਖਿੱਚ ਹੋਵੇ, ਮਿਲ ਜਾਂਦੀ ਹੈ ਮੰਜ਼ਿਲ ਜਦੋਂ ਦਿਲਾਂ 'ਚ ਖਿੱਚ ਹੋਵੇ, ਤੁਰ ਪਈਏ ਤਾਂ ਮਿਟ ਜਾਂਦੀ ਭਾਵੇਂ ਜਿੰਨੀ ਵੀ ਵਿੱਥ ਹੋਵੇ। ਵਕਤ ਨਾਲ ਨਾ ਭਰੇ ਐਸਾ ਕੋਈ ਫੱਟ ਨਹੀਂ ਹੁੰਦਾ। ਮਿੱਠਾ ਬੋਲ ਕੇ ਕਿਸੇ ਦਾ ਖੂਨ ਵਧਾਉਣਾ ਖੂਨਦਾਨ ਤੋਂ ਘੱਟ ਨਹੀਂ ਹੁੰਦਾ। ਮਿੱਠਾ ਬੋਲ ਕੇ ਕਿਸੇ ਦਾ ਖੂਨ ਵਧਾਉਣਾ ਖੂਨਦਾਨ ਤੋਂ ਘੱਟ ਨਹੀਂ ਹੁੰਦਾ। ਹਰ ਇੱਕ ਜਜ਼ਬਾਤ ਨੂੰ ਕਹਿੰਦੇ ਜ਼ੁਬਾਨ ਨਹੀਂ ਮਿਲਦੀ, ਹਰ ਇੱਕ ਜਜ਼ਬਾਤ ਨੂੰ ਕਹਿੰਦੇ ਜ਼ੁਬਾਨ ਨਹੀਂ ਮਿਲਦੀ, ਉਹਦੀ ਰਹਿਮਤ ਤੋਂ ਬਿਨਾਂ ਕਦੇ ਪਹਿਚਾਨ ਨਹੀਂ ਮਿਲਦੀ। ਚਹਿਲ ਮਾਲਕ ਦਾ ਲਾਇਆ ਬੂਟਾ ਕਿਸੇ ਤੋਂ ਪੱਟ ਨਹੀਂ ਹੁੰਦਾ। ਮਿੱਠਾ ਬੋਲ ਕੇ ਕਿਸੇ ਦਾ ਖੂਨ ਵਧਾਉਣਾ ਖੂਨਦਾਨ ਤੋਂ ਘੱਟ ਨਹੀਂ ਹੁੰਦਾ, ਖੂਨਦਾਨ ਤੋਂ ਘੱਟ ਨਹੀਂ ਹੁੰਦਾ। ਜਿਉਂਦੇ ਵਸਦੇ ਰਹੋ। ਮੈਂ ਮੰਚ ਤੋਂ।